Punjab ਦੇ ਲੁਧਿਆਣਾ ਤੋਂ ਦਿਲ ਦਹਿਲਾਉਣ ਵਾਲੀ ਖਬਰ ਸਾਹਮਣੇ ਆਈ ਹੈ, ਜਿੱਥੇ ਲੁਧਿਆਣਾ ਦੇ ਅੰਬੇਦਕਰ ਨਗਰ ਇਲਾਕੇ ਦੇ ਰਹਿਣ ਵਾਲੇ ਪਰਿਵਾਰ ਤੇ ਦੁੱਖਾਂ ਦਾ ਪਹਾੜ ਟੁੱਟਿਆ ਹੈ। ਸੁੱਤੇ ਪਰਿਵਾਰ ਤੇ ਘਰ ਦੀ ਛੱਤ ਡਿੱਗ ਗਈ। ਇਸ ਹਾਦਸੇ ਦੌਰਾਨ ਤੇਰਾਂ ਸਾਲ ਦੀ ਬੱਚੀ ਦੀ ਮੌਤ ਹੋ ਗਈ, ਜਿਸ ਦਾ ਨਾਂ ਕੋਮਲਪ੍ਰੀਤ ਹੈ। ਦੱਸਦੇ ਕਿ ਇਹ ਗਰੀਬ ਪਰਿਵਾਰ ਹੈ, ਮੀਂਹ ਦਾ ਮੌਸਮ ਹੈ, ਇਸ ਦੌਰਾਨ ਛੱਤ ਨੂੰ ਸਲਾਬ ਚੜੀ ਤੇ ਸੁੱਤੇ ਪਰਿਵਾਰ ਤੇ ਛੱਤ ਡਿੱਗ ਗਈ। ਉਧਰ ਪਰਿਵਾਰ ਨੇ ਜਿੱਥੇ ਸਰਕਾਰ ਤੋਂ ਮਾਲੀ ਸਹਾਇਤਾ ਦੀ ਮੰਗ ਕੀਤੀ ਹੈ, ਉਹਨਾਂ ਦਾ ਕਹਿਣਾ ਹੈ ਕਿ ਕਈ ਪਰਿਵਾਰਕ ਮੈਂਬਰ ਵੀ ਇਸ ਹਾਦਸੇ ਦੀ ਚਪੇਟ ਦੇ ਵਿੱਚ ਆਏ, ਕਈ ਪਰਿਵਾਰਕ ਮੈਂਬਰ ਜ਼ਖਮੀ ਹੋਏ ਨੇ। ਤਸਵੀਰਾਂ ਦਰਦਨਾਕ ਸਾਹਮਣੇ ਆਈਆਂ ਨੇ। ਪਰਿਵਾਰ ਦੇ ਵਿੱਚ ਇਸ ਵਕਤ ਸੋਗ ਹੈ ਕਿਉਂਕਿ ਤੇਰਾਂ ਸਾਲ ਦੀ ਬੱਚੀ ਦੀ ਮੌਤ ਹੋ ਗਈ ਹੈ ਤੇ ਕਈ ਪਰਿਵਾਰਕ ਮੈਂਬਰ ਤੁਸੀਂ ਤਸਵੀਰਾਂ ਦੇ ਵਿੱਚ ਵੀ ਵੇਖ ਸਕਦੇ ਹੋ ਕਿ ਫੱਟੜ ਹੋਏ ਪਏ ਨੇ। ਇਸ ਗਰੀਬ ਪਰਿਵਾਰ ਤੇ ਦੁੱਖਾਂ ਦਾ ਪਹਾੜ ਟੁੱਟਿਆ ਪਿਆ ਹੈ। ਕਿਸ ਤਰੀਕੇ ਦੇ ਨਾਲ ਘਰ ਦੀ ਛੱਤ ਡਿੱਗ ਗਈ ਤੇ ਇੱਕ ਬੱਚੀ ਦੀ ਮੌਤ ਹੋ ਗਈ ਤੇ ਕਈ ਪਰਿਵਾਰਕ ਮੈਂਬਰ ਇਸ ਘਟਨਾ ਤੋਂ ਬਾਅਦ ਜ਼ਖਮੀ ਹੋ ਗਏ ਨੇ। ਤਸਵੀਰਾਂ ਲਗਾਤਾਰ ਤੁਹਾਡੀ ਸਕਰੀਨ ਤੇ ਸਾਂਝੀਆਂ ਕਰ ਰਹੇ ਹਾਂ।
ਦਰਵਾਜ਼ੇ ਕਰੇ ਦਰਵਾਜ਼ੇ।
ਸਾਡੇ ਇੱਥੇ ਇਲਾਕੇ ਦੇ ਵਿੱਚ ਜੀ ਲੈਂਟਰ ਗਿਰ ਗਿਆ ਜੀ, ਬੱਚੀ ਦੀ ਡੈਥ ਹੋ ਗਈ ਆ ਅਤੇ ਬੈੱਡ ਦੇ ਉੱਤੇ ਲੇਟੇ ਹੋਏ ਸੀਗੇ ਚਾਰ ਜਾਣੇ ਅਤੇ ਇੱਕ ਜਣਾ ਮੰਜੇ 'ਤੇ ਸੁੱਤਾ ਹੈਗਾ। ਜਿਹੜੇ ਮੰਜੇ 'ਤੇ ਬੈੱਡ 'ਤੇ ਸੁੱਤੇ ਸੀਗੇ, ਉਹਨਾਂ ਦੇ ਸੱਟਾਂ ਲੱਗ ਗਈਆਂ ਜੀ। ਉਹਨਾਂ 'ਚੋਂ ਬੱਚੀ ਦੀ ਡੈਥ ਹੋ ਗਈ, ਤੇਰ੍ਹਾਂ ਸਾਲ ਦੀ ਸੀ, ਕੋਮਲਪ੍ਰੀਤ ਨਾਮ ਸੀ ਉਹਦਾ।
ਤੇ ਕਿਹੜੇ ਇਲਾਕੇ ਦੀ ਘਟਨਾ?
ਇਹ doctor Ambedkar Nagar model town Ludhiana ਜੀ।
ਮੇਰੇ ਨਾਲ ਦੇ ਜਿਹੜੇ ਪੜੋਸੀ ਆ, ਉਹਨਾਂ ਦੇ ਨਾਲ ਇੱਕ ਸਵੇਰੇ ਛੇ ਵਜੇ ਦੁਰ ਦੁਰਘਟਨਾ ਹੋਈ ਹੈ। ਉਹਨਾਂ ਦੇ ਘਰ ਦਾ ਜਿਹੜਾ ਲੈਂਟਰ ਸੀ, ਉਹ ਡਿੱਗ ਪਿਆ ਜੀ। ਉਹਨਾਂ ਦੇ ਜਿੰਨੇ ਚਾਰ ਪੰਜ ਮੈਂਬਰ ਸੀ, ਉਹਨਾਂ ਸਾਰੇ ਦੇ ਸੱਟ ਲੱਗੀ ਹੋਈ ਹੈ ਅਤੇ ਮੌਕੇ 'ਤੇ ਤੇਰ੍ਹਾਂ ਸਾਲ ਦੀ ਬੇਟੀ ਸੀ, ਮੌਕੇ 'ਤੇ ਉਹਦੀ ਡੈਥ ਹੋ ਗਈ ਹੈ। ਅਤੇ ਅਸੀਂ ਅਪੀਲ ਕਰਦੇ ਆ ਪ੍ਰਸ਼ਾਸਨ ਨੂੰ ਕਿ ਉਹਨਾਂ ਦੀ ਹੈਲਪ ਕਰੇ, ਕਿਉਂਕਿ ਉਹ ਗਰੀਬ ਘਰ ਦੇ ਹੈਗੇ ਆ ਜੀ। ਉਹਨਾਂ ਦੀ ਜਿਹੜੀ ਮਦਰ ਹੈ, ਉਹ ਘਰ ਦੇ ਭਾਂਡੇ ਭਾਂਡੇ ਧੋਂਦੀ ਹੈ ਜੀ। ਜਿਹੜਾ ਉਹਦੇ ਫਾਦਰ ਸਾਹਿਬ ਹੈਗੇ ਆ, ਉਹ ਦਿਹਾੜੀ ਮਜ਼ਦੂਰੀ ਕਰਦੇ ਆ ਜੀ। ਸਾਡੀ ਹੱਥ ਜੋੜ ਕੇ ਬੇਨਤੀ ਹੈ ਕਿ ਵੀ ਉਹਨਾਂ ਦੀ ਪ੍ਰਸ਼ਾਸਨ ਹੈਲਪ ਕਰੇ, ਉਹਨਾਂ ਦੀ ਮਦਦ ਕਰੇ।